1437 ਵਿੱਚ ਜਮਰੌਦ ਦੀ ਜੰਗਬਾਦ ਸਰਦਾਰ ਹਰੀ ਸਿੰਘ ਨਲਵਾ ਦਾ ਪਠਾਨਾ ਕਬੀਲੇ ਜਿਨ੍ਹਾਂ ਨਾਲ ਅਟਪਾਰ ਦੇ ਇਲਾਕੇ ਵਿੱਚ ਹਰੀ ਸਿੰਘ ਨਲਵਾ ਦਾ ਵਾਪਿਆ ਇਹ ਸਭ ਇੱਕ ਜੀਵਨ ਤੋਂ ਕੋਹਾਂ ਦੂਰ ਸਨ ਰਾਹੀਰਾਂ ਦੀ ਲੁੱਟਮਾਰ ਕਰਕੇ ਉਹਨਾਂ ਦਾ ਧਨ ਮਾਲ ਲੁੱਟ ਲੈਣਾ ਜੰਗਰ ਚੋਰੀ ਕਰਨੇ ਸ਼ਿਕਾਰੀ ਕੁੱਤਿਆਂ ਨੂੰ ਲੈ ਕੇ ਸ਼ਿਕਾਰ ਕਰਨੇ ਚੋਰੀਆਂ ਕਰਨੀਆਂ ਉਹਨਾਂ ਦਾ ਆਮ ਪੇਸ਼ਾ ਸਨ ਕਈ ਵੇਰੇ ਰਾਜਾਂ ਦੀਆਂ ਮਰਾਤਾਂ ਨੂੰ ਲੁੱਟ ਕੇ ਨਵੀਆਂ ਵੇਹੀਆਂ ਮਟਿਆਰਾਂ ਨੂੰ ਅਗਵਾ ਕਰ ਲੈਂਦੇ ਸਨ ਸਰਨਾਥ ਕੌਰ ਦੀ ਗਾਥਾ ਵੀ ਇਸੇ ਪ੍ਰਕਾਰ ਦੀ ਹੈ ਇੱਕ ਵਿਹਾਰੀ ਬੰਮ ਨਾਮੇ ਹਿੰਦੂ ਸੀ ਉਹ ਆਪਣੀ ਸ਼ਾਦੀ ਕਰਵਾ ਕੇ ਤੌਰ ਪਛਮੀ ਲੱਗ ਕੇ ਦੇ ਇੱਕ ਦੁਰੇਡਾ ਨਵੇਕਲੇ ਪਿੰਡ ਨੂੰ ਵਾਪਸ ਜਾ ਰਿਹਾ ਸੀ ਰਾਸਤੇ ਵਿੱਚ ਡਾਕੂਆਂ ਨੇ ਬਰਾਤ ਲੁੱਟ ਲਈ ਅਤੇ ਉਸ ਦੀ ਨਵ ਵਿਆਹੀ ਪਤਨੀ ਨੂੰ ਅਗਵਾ ਕਰਕੇ ਡਾਕੂ ਲੈ ਗਏ। ਘਟਨਾ ਤੋਂ ਬਾਅਦ ਉਹ ਪਰਿਵਾਰ ਸਰਦਾਰ ਹਰੀ ਸਿੰਘ ਨਲਵਾ ਕੋਲ ਫਰਿਆਦ ਲੈ ਕੇ ਆਇਆ ਤੇ ਬੇਨਤੀ ਕੀਤੀ ਕਿ ਡਾਕੂਆਂ ਨੇ ਮੇਰੀ ਬਰਾਤ ਲੁੱਟ ਲਈ ਹੈ ਅਤੇ ਮੇਰੀ ਪਤਨੀ ਨੂੰ ਡਾਕੂ ਚੁੱਕ ਕੇ ਲੈ ਗਏ ਹਨ। ਹਜ਼ੂਰ ਮੇਰੇ ਨਾਲ ਬਹੁਤ ਤਕਾ ਹੋਇਆ ਹੈ। ਮੇਰੀ ਸਹਾਇਤਾ ਕਰੋ। ਫਰਿਆਦ ਸੁਣ ਕੇ ਸਰਦਾਰ ਹਰੀ ਸਿੰਘ ਨਲਵਾ ਨੇ ਕਿਹਾ ਕਿ ਮੇਰੇ ਰਾਦ ਵਿੱਚ ਇਹ ਕਬਲਾ ਬੱਚੀ ਨਾਲ ਅਜਾਹ ਜ਼ੁਲਮ ਕਦੇ ਬਰਦਾਸ਼ਤ ਨਹੀਂ ਹੋਵੇਗਾ ਸਰਦਾਰ ਨੇ ਕੁਝ ਮਸ਼ਹੂਕ ਬੰਦਿਆਂ ਨੂੰ ਉਹਨਾਂ ਦੇ ਨਾਲ ਦੇਖਿਆ ਤੇ ਤਾੜ ਲਿਆ ਕਿ ਡਾਕੂਆਂ ਦੇ ਮੁਖਬਰ ਹੋ ਸਕਦੇ ਹਨ ਹਰੀ ਸਿੰਘ ਨਲਵਾ ਨੇ ਆਪਣੇ ਸਪਾਹਿਆਂ ਨੂੰ ਸਖਤੀ ਨਾਲ ਕਿਹਾ ਕਿ ਇਸ ਫਰਿਆਦੀ ਨੂੰ ਜੇਲ੍ਹ ਵਿੱਚ ਸੁੱਟ ਦਿਓ ਮੈਂ ਅਜੇ ਨਸਪੰਕ ਫਰੇਆ ਬੀਬੀ ਫਰਿਆਦ ਨਹੀਂ ਸੁਣ ਸਕਦਾ ਜਿਹੜਾ ਆਪਣੀ ਇੱਜ਼ਤ ਦੀ ਰੱਖਿਆ ਨਹੀਂ ਕਰ ਸਕਿਆ ਜੋ ਆਪਣੀ ਬੀਬੀ ਦੀ ਡੋਲੀ ਦੀ ਰੱਖਿਆ ਨਹੀਂ ਕਰ ਸਕਦਾ ਉਸ ਨੂੰ ਵਿਆਹ ਕਰਾਉਣ ਦਾ ਕੋਈ ਹੱਕ ਨਹੀਂ ਚੰਗਾ ਇਹ ਸੀ ਕਿ ਤੇਰੀ ਬੀਬੀ ਦੀ ਡੋਲੀ ਚੁੱਕਣ ਤੋਂ ਪਹਿਲਾਂ ਤੂੰ ਉਸ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਜਾਂਦਾ ਤਾਂ ਸਰਕਾਰ ਤੇਰੀ ਸ਼ਹੀਦੀ ਤੇ ਤੇਰੀ Laash ਨੂੰ ਸਲਾਮੀ ਦੇ ਕੇ ਸ਼ਰਸਕਾਰ ਕਰਦੀ ਸਿਪਾਹੀ ਉਸ ਨੂੰ ਕੈਦਖਾਨੇ ਵੱਲ ਲੈ ਤੁਰੇ ਸੂਨਿਆਂ ਨੂੰ ਤਸੱਲੀ ਹੋ ਗਈ ਕਿ ਸਰਕਾਰ ਵੱਲੋਂ ਤਰੰਤ ਕਿਸੇ ਕਾਰਵਾਈ ਦੀ ਸੁਭਾਵਨਾ ਨਹੀਂ ਜਦੋਂ ਵਾਪਸ ਮੁੜੇ ਤਾਂ ਹਰੀ ਸਿੰਘ ਨਲੂਆ ਨੇ ਆਪਣੀ ਜਰਨੈਲ ਨੂੰ ਸੱਦ ਕੇ ਉਹਨਾਂ ਠੱਗਾਂ ਉਹਨਾਂ ਤੇ ਨਿਗਾਹ ਰੱਖਣ ਲਈ 10 ਕੋਰਸਵਾਰ ਉਹਨਾਂ ਦੇ ਨਾਲ ਉਹਨਾਂ ਦਾ ਪਿੱਛਾ ਕਰਨ ਲਈ ਅਤੇ ਨਵਿਆਹੀ ਮਟਿਆਰ ਨੂੰ ਛਡਾਉਣ ਲਈ ਭੇਜ ਦਿੱਤੇ ਜਿਨ੍ਹਾਂ ਨੇ ਅਸ਼ੂਹੀ ڈاکੂਆਂ ਦੇ ਟਿਕਾਣੇ ਦਾ ਘੇਰਾ ਘੱਟ ਕੇ ਲੜਕੀ ਨੂੰ ਛਡਵਾ ਲਿਆ ਇਸ ਪ੍ਰਕਾਰ ਇਹ ਅਗਲਾ ਇਸਤਰੀ ਸਰਦਾਰ ਹਰੀ ਸਿੰਘ ਲਾਲੂਏ ਦੇ ਸਾਹਮਣੇ ਹਾਜ਼ਰ ਹੋਈ ਹਰੀ ਸਿੰਘ ਨੇ ਲੜਕੀ ਬਸ ਉਸ ਦਾ ਨਾਮ ਪੁੱਛਿਆ ਉਸ ਨੇ ਕਿਹਾ ਜੀ ਮੈਂ ਆਪ ਦੀ ਸ਼ਰਨ ਵਿੱਚ ਹਾਜ਼ਰ ਹਾਂ ਆਪਣੀ ਮੇਰੀ ਜਾਨ ਹੀ ਨਹੀਂ ਪਤ ਵੀ ਵਿਚਾਈ ਹੈ ਇਸ ਪ੍ਰੰਤ ਹਰੀ ਸਿੰਘ ਨੇ ਲੁਟੇ ਗਏ ਮਾਲ ਅਸਬਾਬ ਨਵੀਂ ਵਿਆਹੀ ਜੋੜੀ ਨੂੰ ਦੇਖ ਕੇ ਉਹਨਾਂ ਦੇ ਪਿੰਡ ਸੁਰੱਖਿਅਤ ਪਹੁੰਚਾਉਣ ਦਾ ਹੁਕਮ ਦਿੱਤਾ ਪਰ ਇਸ ਨਵੀਂ ਵਿਆਹੀ ਆਰਪ ਨੇ ਹਰੀ ਸਿੰਘ ਲਲਵਾਦੀ ਦੀ ਸੇਵਾ ਵਿੱਚ ਰਹਿਣ ਦੀ ਅਰਜ਼ੋਈ ਕੀਤੀ ਉਹਨਾਂ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਡਾਕੂ ਉਹਨਾਂ ਨੂੰ ਇਧਰੇ ਵਸਨ ਨਹੀਂ ਦੇਣਗੇ ਉਪਰੰਤ ਉਹਨਾਂ ਨੂੰ ਪਹਲੋਸ਼ ਕਾਕੇ ਖਾਲਤਾ ਪੰਸ ਵਿੱਚ ਸ਼ਾਮਲ ਕਰ ਲਿਆ ਗਿਆ ਇਸ ਪ੍ਰਕਾਰ ਡਾਕੂਆਂ ਤੋਂ ਬੰਦ ਖਲਾਸ ਹੋਈ ਔਰਤ ਦਾ ਨਾਂ ਸਰਨਾਗਤ ਕੌਰ ਦੇ ਨਾਂ ਨਾਲ ਪ੍ਰਸਿੱਧ ਹੋਇਆ ਦੋਵਾਂ ਨੇ ਅਮਰਤ ਛਕ ਲਿਆ ਤੇ ਪਸ਼ਾਵਰ ਵਿੱਚ ਲੋਕਾਂ ਦੀ ਬੜੀ ਸੇਵਾ ਕੀਤੀ ਹੁਣ ਪਸ਼ਾਵਰ ਤੋਂ 20 ਮੂਲ ਅੱਗੇ ਜਮਰੌਦ ਦੇ ਕਿਲੇ ਵਿੱਚ ਉਥੋਂ ਦੇ ਬਾਗਵਾਂ ਨੂੰ ਸੋਧਣ ਲਈ ਗਏ ਸਰਦਾਰ ਹਰੂ ਸਿੰਘ ਨਲੂਆ ਆਪਣੇ ਰੂਪ ਦਾ ਨਾਲ ਇਹ ਵਿਰੋਧ ਦਵਾ ਦਿੱਤਾ ਪ੍ਰਸਿੱਧ ਕੁਝ ਨਾਰਾਜ਼ ਹੋਣ ਕਰਕੇ ਕਿਲੇ ਵਿੱਚ ਹੀ ਆਰਾਮ ਫਰਮਾ ਰਹੇ ਸਨ ਉਹਨਾਂ ਦੀ ਬਿਮਾਰੀ ਦੀ ਸੂਹ ਮਿਲਣ ਕਰਕੇ ਬਾਗੀਆਂ ਨੇ ਜਮਰਾਉ ਦੇ ਕਿਲੇ ਨੂੰ ਘੇਰਾ ਪਾ ਲਿਆ ਸਰਦਾਰ ਹਰੀ ਸਿੰਘ ਨਲਵਾ ਉੱਥੇ ਪਹੁੰਚੇ ਨਲਵਾ ਸਾਹਿਬ ਨੇ ਉੱਚੀ ਆਵਾਜ਼ ਨਾਲ ਬਾਗਵਾਂ ਨੂੰ ਸਮੋਦਤ ਕੀਤਾ ਕਿ ਤੁਸੀਂ ਸੋਚਦੇ ਹੋ ਕਿ ਨਲਵਾ ਮਰ ਗਿਆ ਨਹੀਂ ਮੈਂ ਅਜੇ ਜ਼ਿੰਦਾ ਹਾਂ ਇਹ ਬਾਤ ਸੁਣਦਿਆ ਹੀ ਬਾਗੀਆਂ ਵਿੱਚ ਹਫੜਾ ਤਫੜੀ ਮਚ ਗਈ ਹਰੀ ਸਿੰਘ ਨਲਵਾ ਉਹਨਾਂ ਨੂੰ ਖਤਮ ਕਰਦੇ ਹੋਏ ਦੂਰ ਨਿਕਲ ਗਏ ਤੇ ਪਹਾੜੀ ਓਲੇ ਲੁੱਕ ਕੇ ਬੈਠੇ ਦੋ ਪਖਾਨਾ ਨੇ ਸਰਦਾਰ ਬੰਨ ਨੂੰ ਬੰਦੂਕ ਚਲਾ ਦਿੱਤੀ ਸਰਦਾਰ ਸਾਹਿਬ ਨੇ ਦੋਹਾਂ ਨੂੰ ਮਾਰ ਮੁਕਾਇਆ ਫਤੇ ਵਾਪਸ ਕਿਲੇ ਵਿੱਚ ਆ ਗਏ ਇੱਥੇ ਹੀ ਕਿਲੇ ਵਿੱਚ ਬਿਮਾਰੀ ਕਾਰਨ ਨਲਵਾ ਸਾਹਿਬ ਸਦਾ ਲਈ ਸੌਂ ਗਏ ਐਲ ਕਾਰਨ ਨੇ ਨਲਵੇ ਦੇ ਸਰੀਰ ਨੂੰ ਕਾਰਨਾ ਰੱਖ ਦਿੱਤਾ ਅਤੇ ਬੜੀ ਚਿੰਤਾ ਫੈਲ ਗਈ ਕਿ ਕਿਲੇ ਅੰਦਰ ਜਰਨੇਲਾ ਦੇ ਸਰਦਾਰਾਂ ਨੇ ਸਰਦਾਰ ਦੀ ਸ਼ਹੀਦੀ ਦੀ ਖਬਰ ਮਹਾਰਾਜੇ ਨੂੰ ਪਹੁੰਚਾਉਣ ਦੀ ਵਿਚਾਰ ਬਣਾਈ ਉਹਨਾਂ ਸੋਚਿਆ ਕਿ ਨਹੀਂ ਤਾਂ ਗਿੰਟੀ ਦੇ ਕਿਲੇ ਅੰਦਰ ਕਿਰੀ ਫੌਜ ਦਾ ਬਚ ਕੇ ਨਿਕਲਣਾ ਸੰਭਵ ਹੈ ਇਹ ਵਿਚਾਰਾਂ ਹੋ ਰਹੀਆਂ ਸਨ ਕਿ ਬਹਾਦਰ ਬੀਬੀ ਨਲਵੇ ਦੀ ਧਰਮ ਪੁੱਤਰੀ ਅੱਗੇ ਵਧੀ ਤੇ ਕਹਿਣ ਲੱਗੀ ਕਿ ਮੇਰੇ ਬਹਾਦਰ ਸੂਰਮਿਓ ਵੀਰੋ ਅੱਜ ਤੁਹਾਡੀ ਭੈਣ ਸਰਨਾਕੌਰ ਜਤੀਮ ਹੋ ਗਈ ਹੈ ਅੱਜ ਮੈਂ ਆਪਣੀ ਧਰਮ ਪਿਤਾ ਨੂੰ ਸਦਾ ਲਈ ਖੋ ਚੁੱਕੀ ਹਾਂ ਪਰ ਮੈਂ ਪ੍ਰਣ ਕੀਤਾ ਹੈ ਕਿ ਮੈਂ ਭਰੇ ਦਰਬਾਰ ਵਿੱਚ ਇਹ ਪ੍ਰਣ ਕੀਤਾ ਹੈ ਕਿ ਇਹ ਸਰੀਰ ਮੇਰਾ ਹੁਣ ਧਰਮ ਦੀ ਸੇਵਾ ਹਿਤ ਕੰਮ ਕਰੇਗਾ ਚਿੰਤਾ ਨਾ ਕਰੋ ਪ੍ਰਮਾਤਮਾ ਪਲੀ ਕਰੇਗਾ ਮੇਰੇ ਲਈ ਇੱਕ ਕਾਲੇ ਵਰਕੇ ਦਾ ਪ੍ਰਬੰਧ ਕਰੋ ਜਿਸ ਨੂੰ ਪਹਿਨ ਕੇ ਮੈਂ ਕੋ ਮੁਸਲਮਾਨ ਔਰਤ ਦਾ ਪੇਸਤਾਰ ਕਰ ਸਕਾਂ ਅੱਜ ਰਾਤ ਨੂੰ ਮੈਨੂੰ ਕਿਲੇ ਦੀ ਕੰਧ ਤੋਂ ਛੇਠਾ ਉਤਾਰ ਦਿਓ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਦੋ ਦਿਨਾਂ ਅੰਦਰ ਮਹਾਰਾਜਾ ਰਣਜੀਤ ਸਾਹਿਬ ਇਹ ਸੂਚਨਾ ਪਹੁੰਚਾਉਣ ਲਈ ਪਸ਼ਾਵਰ ਪਹੁੰਚ ਜਾਵਾਂਗੀ ਇਸੇ ਬਿਆਨ ਤ ਅਨਸਾਰ ਉਸ ਨੂੰ ਇੱਕ ਮੁਸਲਮਾਨ ਔਰਤ ਦਾ ਪਿਸ ਦੇ ਕੇ ਰਾਤ ਨੂੰ ਕਿਲੇ ਤੋਂ ਕੱਢ ਦਿੱਤਾ ਰਾਤੋ ਰਾਤ ਸਰਨਾਗਤ ਕੌਰ ਬਹਿਰੀਆਂ ਦੇ ਕੈਂਪ ਨੂੰ ਪਾਰ ਕਰਦੀ ਅੱਗੇ ਵਧਦੀ ਗਈ ਬਹਿਰੀਆਂ ਦੇ ਇਲਾਕੇ ਚ ਕੋਈ ਸ਼ੋਰ ਦਿਲ ਤੇ ਸੂਰਬੀਰ ਹੋਰथी ਇਸ ਤਰ੍ਹਾਂ ਨਿਰਪੈ ਤੇ ਨਿਰਧਾਰਕ ਹੋ ਕੇ ਜਾ ਸਕਦੀ ਹੈ ਪਰਮਾਤਮਾ ਤੇ ਡੋਰੀ ਛੱਟ ਕੇ ਆਪਣੇ ਸਵੈ ਵਿਸ਼ਵਾਸ ਨੂੰ ਕਾਇਮ ਰੱਖਦੀ ਬਾਟਾ ਮਾਰਦੀ ਦੁੱਖ ਤਕਲੀਫਾਂ ਚੱਲਦੀ ਤੀਸਰੇ ਦਿਨ ਪਸ਼ਾਵਰ ਪੁੱਜੀ ਅਤੇ ਉਥੋਂ ਦੇ ਗਵਰਨਰ ਨੂੰ ਜਾ ਕੇ ਨਲਵਾਦੀ ਮੌਤ ਦੀ ਖਬਰ ਦਿੱਤੀ ਅਤੇ ਵਿਸ਼ਾਵਰਤੋਂ ਅੱਗੇ ਇਹ ਖਬਰ ਲਾਹੌਰ ਦਰਬਾਰ ਤੱਕ ਉਥੋਂ ਦੇ ਜਰਨਲ ਲੈ ਕੇ ਮਹਾਰਾਜਾ ਰਣਜੀਤ ਤੱਕ ਪਹੁੰਚੇ ਛੇ ਵਕਤ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲਵਾਦੀ ਮੌਤ ਦੀ ਖਬਰ ਸੁਣੀ ਤਾਂ ਉਹ ਬਹੁਤ ਰੋਇਆ ਅਤੇ ਉਸਨੇ ਕਿਹਾ ਕਿ ਅੱਜ ਮੇਰੀ ਸਜੀਵਾ ਟੁੱਟ ਗਈ ਹੈ ਮੇਰਾ ਸਭ ਤੋਂ ਬਹਾਦਰ ਜਰਨੈਲ ਇਸ ਦੁਨੀਆ ਤੋਂ ਚਲਾ ਗਿਆ ਹੈ ਕੌੜੀ ਗਾਥਾ ਸਿੱਖ ਇਤਿਹਾਸ ਵਿੱਚ ਇੱਕ ਬਹਾਦਰ ਔਰਤ ਦੇ ਤੌਰ ਤੇ ਜਾਣੀ ਜਾਂਦੀ ਹੈ